ਪੰਜਾਬ ਸਰਕਾਰ ਦੇ ਵੱਲੋਂ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਮੁਫਤ ਬਿਜਲੀ ਦੇਣ ਦੀ ਗਾਰੰਟੀ ਨੂੰ ਪੂਰਾ ਕੀਤਾ ਜਾ ਰਿਹਾ ਹੈ, ਜਿਸ ਨਾਲ ਨੱਬੇ ਪਰਸੈਂਟ ਤੋਂ ਵੱਧ ਪਰਿਵਾਰਾਂ ਨੂੰ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਹਨ। ਪੰਜਾਬ ਸਰਕਾਰ ਦੇ ਇਸ ਫੈਸਲੇ ਨਾਲ ਲੋਕਾਂ ਦੇ ਮੋਢਿਆਂ ਤੋਂ ਬਿਜਲੀ ਬਿੱਲਾਂ ਦਾ ਬੋਝ ਘੱਟ ਹੋ ਗਿਆ ਹੈ। ਹਰ ਵਰਗ, ਖਾਸ ਕਰ ਮੱਧ ਵਰਗ ਨੂੰ ਇਸ ਨਾਲ ਬਹੁਤ ਲਾਭ ਹੋਇਆ ਹੈ। ਪੰਜਾਬ ਸਰਕਾਰ ਦੇ ਵੱਲੋਂ ਗੋਇੰਦਵਾਲ ਸਾਹਿਬ ਦਾ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤਾ ਗਿਆ, ਜਿਸ ਨਾਲ ਪੰਜਾਬ ਬਿਜਲੀ ਸਰਪਲਸ ਸੂਬਾ ਬਣ ਰਿਹਾ ਹੈ। ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਹਨ ਅਤੇ ਖਪਤਕਾਰ ਬਿਜਲੀ ਦੇ ਬਿੱਲਾਂ ਤੋਂ ਹੋਈ ਬਚਤ ਨਾਲ ਆਪਣੀਆਂ ਹੋਰ ਬੁਨਿਆਦੀ ਜ਼ਰੂਰਤਾਂ ਆਸਾਨੀ ਨਾਲ ਪੂਰੀਆਂ ਕਰ ਰਹੇ ਹਨ।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਜ਼ੀਰਕਪੁਰ ਤੋਂ। ਅ, ਮੈਂ ਸੀ ਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਛੇ ਸੌ ਯੂਨਿਟ ਮਾਫ ਕੀਤੀ ਔਰ ਜਿਹਦੇ ਨਾਲ ਸਾਡਾ ਖਰਚੇ ਘੱਟ ਹੋਏ ਔਰ ਪੈਸੇ ਵੀ ਬਚਣੇ ਸ਼ੁਰੂ ਹੋਏ। ਧੰਨਵਾਦ।
ਪੰਜਾਬ ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ। ਇਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਇਕੱਲੇ ਘਰੇਲੂ ਖਪਤਕਾਰਾਂ ਲਈ ਨਹੀਂ, ਖੇਤੀਬਾੜੀ ਦੇ ਸੈਕਟਰ ਵਿੱਚ ਵੀ ਜਿਹੜੀ ਬਿਜਲੀ ਹੈ ਝੋਨੇ ਵਾਸਤੇ ਖਾਸ ਤੌਰ ਤੇ, ਜਿਹੜੀ ਪਹਿਲਾਂ ਅੱਠ ਘੰਟੇ ਆਉਂਦੀ ਸੀ, ਦਸ ਦਸ, ਬਾਰਾਂ ਬਾਰਾਂ, ਚੌਦਾਂ ਚੌਦਾਂ ਘੰਟੇ ਨਿਰਵਿਘਨ ਚੱਲ ਰਹੀ ਹੈ।
ਖੇਡਾਂ ਦੇ ਮਿਆਰ ਨੂੰ ਉੱਚਾ ਚੱਕਣ ਵਾਸਤੇ ਲਗਾਤਾਰ ਪੰਜਾਬ ਸਰਕਾਰ ਵੱਲੋਂ ਯਤਨ ਕੀਤੇ ਜਾ ਰਹੇ ਨੇ ਤੇ ਅੱਜ ਜਿਹੜੀਆਂ ਸਕੂਲੀ ਜਿਹੜੀਆਂ ਐਥਲੈਟਿਕਸ ਜਿਹੜੀਆਂ ਗੇਮਾਂ ਉਹ ਕਰਵਾਈਆਂ ਜਾ ਰਹੀਆਂ, ਜਿਹੜੀਆਂ ਅਸੀਂ ਤਸਵੀਰਾਂ ਵੀ ਤੁਹਾਨੂੰ ਅੱਜ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਜਿਹੜੇ ਬੱਚੇ ਹੈਗੇ ਆ ਉਹ ਐਥਲੈਟਿਕਸ ਦੇ ਜਿਹੜੇ ਮੁਕਾਬਲਿਆਂ ਦੇ ਵਿੱਚ ਇੱਥੇ ਪਾਰਟੀਸਪੇਟ ਕਰ ਰਹੇ ਆ। ਤੇ ਅਸੀਂ ਗੱਲ ਵੀ ਕਰਾਂਗੇ ਜਿਹੜੇ ਆਰਗੇਨਾਈਜ਼ ਜਿਹੜੇ ਕਰਦੇ ਪਏ ਆ ਵੀ ਉਹਨਾਂ ਨਾਲ ਵੀ ਆਖਿਰ ਕਿੰਨੇ ਜਿਹੜੇ ਸਕੂਲ ਆ ਇਹਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ ਤੇ ਕਿੰਨੇ ਜਿਹੜੇ ਬੱਚੇ ਆ ਉਹ ਇਸ ਜਿਹੜੇ ਆ ਕੰਪੀਟੀਸ਼ਨ ਵਿੱਚ ਹਿੱਸਾ ਲੈ ਰਹੇ ਨੇ। ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਅੱਜ ਦੇ ਜਿਹੜੇ ਟੂਰਨਾਮੈਂਟ ਹੈ, ਕਿਹੜੇ ਟੂਰਨਾਮੈਂਟ ਹੈਗੇ ਆ ਤੇ ਭਾਜੀ ਤੇ ਕਿਸ ਤਰ੍ਹਾਂ ਦੇ ਕਿੰਨੇ ਬੱਚੇ ਜਿਹੜੇ ਆ ਇਹਦੇ ਵਿੱਚ ਪਾਰਟੀਸਪੇਟ ਕਰ ਰਹੇ ਆ?
ਸਤਿ ਸ਼੍ਰੀ ਅਕਾਲ। ਇਹ ਟੂਰਨਾਮੈਂਟ ਜਿਹੜਾ ਜ਼ਿਲ੍ਹਾ ਐਥਲੈਟਿਕ ਟੂਰਨਾਮੈਂਟ ਹੈ, ਕੱਲ੍ਹ ਤੋਂ ਸ਼ੁਰੂ ਹੋਇਆ ਜੀ। ਇਹਦੇ ਵਿੱਚ ਕੁਝ ਇਵੈਂਟ ਕੱਲ੍ਹ ਹੋਏ ਹੈ ਤੇ ਕੁਝ ਅੱਜ ਰਹਿੰਦੇ ਹੋਏ। ਗਿਆਰਾਂ ਜ਼ੋਨਾਂ, ਸਾਰੇ ਜ਼ਿਲ੍ਹੇ ਵਿੱਚ ਗਿਆਰਾਂ ਜ਼ੋਨ ਨੇ। ਗਿਆਰਾਂ ਜ਼ੋਨਾਂ ਦੇ ਦੋ ਦੋ ਪਲੇਅਰ ਜਿਹੜੇ ਫਸਟ ਸੈਕੰਡ ਆਏ ਆ ਐਥਲੈਟਿਕਸ ਵਿੱਚ ਅਲੱਗ-ਅਲੱਗ ਇਵੈਂਟਸ ਦੇ ਵਿੱਚ, ਉਹਨਾਂ ਇੱਥੇ ਪਾਰਟੀਸਪੇਟ ਕਰ ਰਹੇ ਨੇ। ਘੱਟੋ ਘੱਟ ਕੱਲ੍ਹ ਜਿਹੜੇ ਬੱਚਿਆਂ ਨੇ ਪਾਰਟੀਸਪੇਟ ਕੀਤਾ, ਸਾਢੇ ਚਾਰ ਸੌ ਦੇ ਕਰੀਬ ਬੱਚੇ ਨੇ ਪਾਰਟੀਸਪੇਟ ਕੱਲ੍ਹ ਕੀਤਾ ਔਰ ਅੱਜ ਬਾਕੀ ਕੁਝ ਇਵੈਂਟਸ ਅੱਜ ਨੇ, ਪਹਿਲਾਂ ਕੱਲ੍ਹ ਨਾਲੋਂ ਕੁਝ ਘੱਟ ਨੇ, ਪਰੰਤੂ ਅੱਜ ਫਿਰ ਵੀ ਤਿੰਨ ਸੌ ਸਾਢੇ ਤਿੰਨ ਸੌ ਬੱਚਾ ਪਾਰਟੀਸਪੇਟ ਕਰ ਰਿਹਾ। ਔਰ ਇਹਦੇ ਵਿੱਚ ਸਾਡੇ ਕੋਲ ਜਿਹੜੇ ਬੱਚੇ ਫਸਟ ਸੈਕੰਡ ਫਸਟ ਸੈਕੰਡ ਆਉਣਗੇ, ਉਹ ਬੱਚੇ ਸਾਡੇ ਸਟੇਟ ਲੈਵਲ ਤੇ ਪਾਰਟੀਸਪੇਟ ਕਰਨਗੇ।
ਚੌਦਾਂ ਸਾਲ ਜਿਹੜਾ ਫਾਈਨਲ ਰਿਜ਼ਲਟ ਹੈ, ਜਿਹੜੇ ਅਫੀਸ਼ੀਅਲ ਸਾਹਿਬਾਨ ਹੈ, ਡਿਸਟ੍ਰਿਕਟ ਜੱਜ ਹੈ, ਪਲੀਜ਼ ਉਹ ਸਟੇਜ ਤੇ ਪਹੁੰਚਦਾ ਕਰਦਾ ਵੀ ਉਹ ਮੈਮ ਉਹਨਾਂ ਖਿਡਾਰੀਆਂ ਨੂੰ ਮੈਡਲ ਪ੍ਰਦਾਨ ਕਰਨਗੇ
ਔਰ ਸਾਨੂੰ ਉਮੀਦ ਹੈ ਕਿ ਸਾਡੇ ਕੋਲ ਇਹਨਾਂ ਵਧੀਆ ਇੱਕ ਸਿੰਥੈਟਿਕ ਐਸਟ੍ਰੋਟਰਫ ਸਟੇਡੀਅਮ ਬਣਿਆ ਹੈ ਔਰ ਇਹਦੀ ਸ਼ੁਰੂਆਤ ਹੈ ਜਿਹੜੀ ਸਟੇਡੀਅਮ ਦੀ, ਇਹ ਸਾਡੇ ਜ਼ਿਲ੍ਹਾ ਸਕੂਲ ਬੱਚਿਆਂ ਵੱਲੋਂ ਟੂਰਨਾਮੈਂਟ, ਐਥਲੈਟਿਕਸ ਟੂਰਨਾਮੈਂਟ ਨਾਲ ਹੋਈ ਹੈ ਔਰ ਸਾਨੂੰ ਉਮੀਦ ਹੈ ਕਿ ਇੱਥੋਂ ਬੱਚੇ ਬਹੁਤ ਵਧੀਆ ਪ੍ਰੈਕਟਿਸ ਕਰਕੇ ਅੱਗੇ ਨਿਕਲਣਗੇ।
ਜਾਂ ਚੌਦਾਂ ਸਾਲ ਦੀ। ਲੜਕਿਆਂ ਦੀ ਔਰ ਚੌਦਾਂ ਸਾਲ ਲੜਕੀਆਂ ਫਾਈਨਲ ਦੋ ਸੌ ਮੀਟਰ।
ਔਰ ਮੈਂ ਧੰਨਵਾਦੀ ਹਾਂ ਸਾਡੇ ਸਵੇਰਾ ਪੱਤਰਕਾਰ ਸਾਹਿਬ ਦਾ, ਤੁਹਾਡਾ ਬਹੁਤ ਬਹੁਤ ਰਿਣੀ ਹਾਂ ਜਿਨ੍ਹਾਂ ਨੇ ਆ ਕੇ ਸਾਡਾ ਮੌਕਾ।
ਆ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਬੱਚੇ ਜਿਹੜੇ ਆ ਦੌੜ ਲਗਾਉਂਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਆ। ਮੁਕਾਬਲਾ ਜਿਹੜਾ ਵੀ ਇੱਕ ਦੂਜੇ ਬੱਚੇ ਦੇ ਨਾਲ ਜਿਹੜਾ ਵੀ ਪੁਰਜੋਰ ਜਿਹੜੀ ਆ ਕੋਸ਼ਿਸ਼ਾਂ ਕਰਕੇ ਜਿੱਤਣ ਦੀ ਜਿਹੜੀਆਂ ਹਰ ਸੰਭਵ ਕੋਸ਼ਿਸ਼ ਜਿਹੜੇ ਸਕੂਲੀ ਬੱਚੇ ਕਰਦੇ ਪਏ ਆ।
ਇਹਨਾਂ ਦੋ ਸੌ ਮੀਟਰ ਦੇ ਮੁਕਾਬਲਿਆਂ ਤੋਂ ਬਾਅਦ ਪੰਦਰਾਂ ਸੌ ਮੀਟਰ ਦੌੜ ਕਰਵਾਈ ਜਾਵੇਗੀ।
ਭਾਜੀ, ਇਹ ਕਿਹੜੀ ਕਲਾਸ ਦੇ ਜਿਹੜੇ ਬੱਚੇ ਆ ਜਿਹੜੇ ਪਾਰਟੀਸਪੇਟ ਕਰਦੇ ਪਏ ਆ ਤੇ ਹੁਣ ਬੱਚਿਆਂ ਦੇ ਵਿੱਚ ਕਿਸ ਤਰ੍ਹਾਂ ਦਾ ਹੁਨਰ ਆ ਉਹ ਦੇਖਣ ਨੂੰ ਮਿਲਦਾ ਪਿਆ?
ਸਾਡੇ ਕੋਲ ਜੀ ਅੰਡਰ ਚੌਦਾਂ, ਸਤਾਰਾਂ ਤੇ ਉੱਨੀ, ਚੌਦਾਂ ਸਾਲ, ਸਤਾਰਾਂ ਸਾਲ ਤੇ ਉੱਨੀ ਸਾਲ ਤੱਕ ਲੜਕੇ ਤੇ ਲੜਕੀਆਂ ਪਾਰਟਿਸਪੇਟ ਕਰ ਰਹੇ। ਉਹਨਾਂ ਦੇ ਵਿੱਚ ਚੌਦਾਂ ਸਾਲ ਤੱਕ ਉਹ ਬੱਚੇ ਆਉਂਦੇ ਨੇ ਜਿਹੜੇ ਤਕਰੀਬਨ ਅੱਠਵੀਂ ਜਾਂ ਨੌਵੀਂ ਕਲਾਸ 'ਚ ਹੁੰਦੇ ਨੇ। ਉਸ ਤੋਂ ਬਾਅਦ ਨੌਵੀਂ, ਦਸਵੀਂ, ਪਲੱਸ ਵਨ ਵਾਲੇ ਅੰਡਰ ਸਤਾਰਾਂ ਆ ਜਾਂਦੇ ਨੇ, ਉਸ ਤੋਂ ਬਾਅਦ ਉੱਨੀ ਆ ਜਾਂਦੇ ਨੇ। ਤਾਂ ਉਹ ਬੱਚੇ ਜਿਹੜੇ ਨੇ, ਜਿਹੜੇ ਪਿੰਡ ਲੈਵਲ ਤੋਂ ਉੱਠ ਕੇ, ਜਿੱਥੇ ਸਟੇਡੀਅਮ ਹੀ ਨਹੀਂ ਬਣੇ ਹੋਏ, ਉੱਥੋਂ ਉੱਠ ਕੇ ਇੱਥੇ ਜਦੋਂ ਆਉਂਦੇ ਨੇ, ਉਹ ਇੱਥੇ ਪਾਰਟੀਸਪੇਟ ਕਰਦੇ ਗੇਮਾਂ ਦੇ ਵਿੱਚ। ਸਾਡੇ ਕੋਲ ਮਾਣਯੋਗ ਡੀਓ ਸਾਹਿਬ, ਸਾਡੇ ਡਿਪਟੀ ਡੀਓ ਸਾਹਿਬ ਔਰ ਉਹਨਾਂ ਦੀ ਰਹਿਨਮਾਈ ਦੇ ਹੇਠ ਹੀ ਟੂਰਨਾਮੈਂਟ ਹੋ ਰਹੇ ਨੇ। ਔਰ ਜਿੰਨੇ ਟੂਰਨਾਮੈਂਟ ਪਹਿਲਾਂ ਹੋ ਗਏ ਨੇ, ਸਭ ਤੋਂ ਲਾਸਟ ਸਾਡਾ ਵੱਡਾ ਟੂਰਨਾਮੈਂਟ ਐਥਲੈਟਿਕਸ ਦਾ ਹੁੰਦਾ ਜ਼ਿਲ੍ਹੇ ਦਾ। ਤੋਂ ਜ਼ਿਲ੍ਹੇ ਭਰ ਦੇ ਬੱਚੇ ਇੱਥੋਂ ਬਹੁਤ ਕੁਝ ਸਿੱਖ ਕੇ ਜਾਣਗੇ। ਜਦੋਂ ਉਹਨੂੰ ਵਧੀਆ ਸਟੇਡੀਅਮ ਮਿਲਦਾ ਇੱਕ, ਤਾਂ ਉਹਨਾਂ ਦੇ ਵਿੱਚ ਵਾਕਈ ਇੱਕ ਉਹ ਕਲਪਨਾ ਪੈਦਾ ਕਰਦੇ ਕਿ ਚੰਗੇ ਖਿਡਾਰੀ ਦੀ, ਕਿ ਇੱਥੋਂ ਉੱਠ ਕੇ ਹੋ ਕੇ ਉਹਨਾਂ ਦੇ ਮਨ ਵਿੱਚ ਇਹ ਸੰਦੇਸ਼ਾ ਜਾਂਦਾ ਕਿ ਅਸੀਂ ਉੱਠ ਕੇ ਜਾਵਾਂਗੇ ਔਰ ਅਸੀਂ ਪੋਜੀਸ਼ਨਾਂ ਲਿਆਵਾਂਗੇ ਇਹੋ ਜਿਹੀ ਪ੍ਰੈਕਟਿਸ।
ਵੀ ਕੀ ਕਹਿ ਸਕਦੇ ਆ ਵੀ ਵਧੀਆ ਜਿਹੜਾ ਵੀ ਇੱਕ ਮਨ ਦੇ ਵਿੱਚ ਸੋਚ ਜਾਂਦੀ ਹੈ ਵੀ ਇਹੋ ਜਿਹੇ ਜਿਹੜੀ ਆ
ਹਾਂਜੀ ਹਾਂਜੀ।
ਦੋ ਸੌ ਮੀਟਰ ਫਾਈਨਲ ਅੰਡਰ ਉੱਨੀ ਲੜਕੇ ਵਿਸ਼ਾਲਦੀਪ ਸਿੰਘ son of Rajwinder Singh, S B R D A V Talwandi Bhai, block Bhal Khurd, Aryan Surinder Kumar, boys school Firozpur, Ramandeep Singh, Raj Singh
ਕੰਪੀਟੀਸ਼ਨ ਹੋਣ ਤਾਂ ਜੋ ਅੱਗੇ ਜਾ ਕੇ ਜਿਹੜਾ ਆਪਣਾ ਜਿਹੜਾ ਭਵਿੱਖ ਬਣਾ ਸਕਣ। ਤੁਸੀਂ ਦੇਖ ਸਕਦੇ ਹੋ ਸਕੂਲ ਦੇ ਜਿਹੜੇ ਮੈਡਮ ਜਿਹੜੇ ਆ ਉਹ ਵੀ ਇੱਥੇ ਮੌਜੂਦ ਆ ਵੀ ਉਹਨਾਂ ਨੇ ਜਿਹੜੇ ਬੱਚਿਆਂ ਦੇ ਜਿਹੜਾ ਵੀ ਸਾਰਾ ਦੇਖ ਰੇਖ ਕਰਦੇ ਪਏ ਆ ਤੇ ਜਿਸ ਕਿਸ ਤਰ੍ਹਾਂ ਦੇ ਮੁਕਾਬਲੇ ਹੋਣੇ ਆ ਉਹਦੀ ਵੀ ਜਿਹੜੀ ਆ ਰੂਪਰੇਖਾ ਇੱਥੇ ਤਿਆਰ ਕੀਤੀ ਜਾ ਰਹੀ ਆ। ਖਾਸ ਤੌਰ ਤੇ ਜਿਹੜੇ ਦਿਹਾਤੀ ਦੇ ਵਿਧਾਇਕ ਨੇ ਰਜਨੀਸ਼ ਦਹੀਆ ਜੀ, ਉਹ ਵੀ ਇੱਥੇ ਜਿਹੜੇ ਪਹੁੰਚ ਕੇ ਉਹਨਾਂ ਨੇ ਮਤਲਬ ਕਿ ਬੱਚਿਆਂ ਦਾ ਜਿਹੜਾ ਵੀ ਕਹਿ ਸਕਦੇ ਉਹਨਾਂ ਨੂੰ ਪ੍ਰੋਤਸਾਹਿਤ ਕੀਤਾ ਤੇ ਉਹਨਾਂ ਦਾ ਹੌਸਲਾ ਵਧਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਆ।
ਚੱਕ
ਮੈਡਮ, ਜਿਹੜੇ ਅੱਜ ਦੇ ਜਿਹੜੇ ਮੁਕਾਬਲੇ ਹੈਗੇ ਆ ਇਹ ਬੱਚਿਆਂ ਨੂੰ ਕੀ ਮੈਸੇਜ ਦਿੰਦੇ ਆ ਵੀ ਜਿਵੇਂ ਅੱਜ ਦੇ ਦੌਰ ਦੇ ਵਿੱਚ ਬੱਚੇ ਜ਼ਿਆਦਾ ਨਸ਼ੇ ਵੱਲ ਜਾ ਰਹੇ ਜੀ?
ਲੁਧਿਆਣਾ, ਚੱਕ ਲੁਧਿਆਣਾ। ਦੋ ਸੌ ਮੀਟਰ ਚੌਦਾਂ ਸਾਲ ਲੜਕੇ ਫਾਈਨਲ ਦੇ ਵਿੱਚ ਹੈਗਾ ਸੂਰਜ ਕੁਮਾਰ, ਸੋਨੀ ਸ਼ਰਮਾ
ਹਾਂਜੀ, ਇਹੀ ਹੈਗੇ ਆ ਅੱਜ ਦੇ ਜੋ ਐਥਲੈਟਿਕ ਮੁਕਾਬਲੇ ਹੈਗੇ ਆ, ਬੱਚਿਆਂ ਨੂੰ ਜਿਹੜੇ ਆ ਨਸ਼ਿਆਂ ਤੋਂ ਪਰੇ ਕਰ ਰਹੇ ਹੈਗੇ ਆ, ਜਿਸ ਦੇ ਕਾਰਨ ਬੱਚੇ ਅੱਗੇ ਜਾਣਗੇ ਤੇ ਨਸ਼ਿਆਂ ਤੋਂ ਪਰੇ ਹੋਣਗੇ ਤੇ ਆਪਣਾ ਭਵਿੱਖ ਜਾਂ ਪੰਜਾਬ ਦਾ ਜਿਹੜਾ ਹੈਗਾ ਖੁਸ਼ਹਾਲ ਬਣੇ।
ਲੜਕੇ ਸਕੂਲ Firozpur, ਕੈਵਿਸ਼ ਵਿਜੇ ਬੁਆਏ ਸਕੂਲ ਮਖੂ, Ishan Singh, Gurnail Singh,
ਤੇ ਅੱਜ ਜਿਹੜੇ ਛੋਟੇ ਛੋਟੇ ਬੱਚੇ ਵੀ ਆ, ਜਿਹੜੇ ਕਹਿ ਸਕਦੇ ਆ ਪੰਜਵੀਂ, ਅੱਠਵੀਂ, ਨੌਵੀਂ ਜਿਹੜੇ ਬੱਚੇ ਹੈਗੇ ਆ, ਇਹਨਾਂ 'ਚ ਕੀ ਟੈਲੈਂਟ ਤੁਸੀਂ ਦੇਖਦੇ ਪਏ ਹੋ ਵੀ ਜਿਹੜਾ ਅੱਗੇ ਜਾ ਕੇ ਆਪਣਾ ਭਵਿੱਖ ਬਣਾ ਸਕਦੇ ਆ?
Mata Sahib Kaur school Bank Khurd.
ਬੱਚਿਆਂ ਦੇ ਵਿੱਚ ਬਹੁਤ ਟੈਲੈਂਟ ਹੈ।
ਇਹ ਛੇ ਵਿਦਿਆਰਥੀ
ਇੱਕ ਟੀਚਰਸ ਇਹੀ ਦੇਖਦਾ ਛੋਟੇ ਬੱਚਿਆਂ ਨੂੰ ਵੀ ਅਸੀਂ ਉਹਨਾਂ ਦੇ ਵਿੱਚ ਕੀ ਖੂਬੀ ਹੈ, ਕਿਹੜੀ ਮੀਟ ਦੇ ਵਿੱਚ ਉਹ ਹੈਗੇ ਆ, ਜਾਂ ਰੇਸ 'ਚ ਹੈ ਜਾਂ ਜੰਪ 'ਚ ਹੈ ਜਾਂ ਕਿਸੇ ਥਰੋ ਦੇ ਵਿੱਚ ਹੈਗੇ ਆ।
ਕਿਤੇ ਵੈਟਰੀ ਸਾਰਾ ਮਾਈਨੂ ਕੋਲ ਆ ਜਾਣ।
ਅਸੀਂ ਉਹਨਾਂ ਨੂੰ ਦੇਖ ਕੇ ਟੀਚਰ ਉਹਨਾਂ ਨੂੰ ਅੱਗੇ ਲੈ ਕੇ ਜਾਂਦਾ ਹੈ। ਛੋਟੇ ਬੱਚਿਆਂ ਨੂੰ ਲੈ ਕੇ ਜਾਂਦੇ ਤਾਂ ਹੀ ਅੱਗੇ ਜਾ ਕੇ ਉਹ ਸਹੀ ਹੁੰਦੇ ਆ ਅਤੇ ਇਹਨਾਂ ਨਸ਼ਿਆਂ ਦੇ ਵਿਰੁੱਧ ਵਿਰੁੱਧ ਹੋ ਜਾਂਦੇ ਹੈਗੇ ਆ ਅਤੇ ਉਹਨਾਂ ਖੁੱਭ ਜਾਂਦੇ ਆ ਅਤੇ ਗੇਮ ਦੇ ਵਿੱਚ।
ਵੀ ਕਹਿ ਸਕਦੇ ਆ ਵੀ ਇੱਕ ਨਸ਼ੇ ਵਿਰੁੱਧ ਦੀ ਜਿਹੜੀ ਆ ਵੀ ਮੁਹਿੰਮ ਹੈ ਉਹ ਵੀ ਇਹਦੇ ਨਾਲ ਜਿਹੜੀ ਆ ਕਾਰਗਰ ਸਿੱਧ ਹੁੰਦੀ ਹੈ, ਕਿਉਂਕਿ ਜਿਹੜੇ ਬੱਚੇ ਖੇਡਾਂ ਵੱਲ ਜਿਹੜੇ ਧਿਆਨ ਦੇਣਗੇ, ਆਪਣੇ ਜਿਹੜੇ ਮੁਕਾਬਲੇ ਕਰਨਗੇ ਤਾਂ ਉਹਨਾਂ ਵਿੱਚ ਇੱਕ ਜੋਸ਼ ਪੈਦਾ ਹੁੰਦਾ ਵੀ ਉਹ ਜਿਹੜਾ ਅੱਗੇ ਜਾ ਕੇ ਉਹ ਵੱਡੇ ਮੁਕਾਬਲਿਆਂ ਦੇ ਵਿੱਚ ਆਪਣਾ ਹਿੱਸਾ ਲੈਣ ਤਾਂ ਜੋ ਉਹ ਆਪਣੇ ਜਿਹੜਾ ਭਵਿੱਖ ਨੂੰ ਜਿਹੜਾ ਸੁਧਾਰ ਸਕਣ ਤੇ ਉਹਨੂੰ ਜਿਹੜਾ ਬਣਾ ਸਕਣ।
ਸਾਡੇ ਇਸ ਉਨੱਤਰਵੀਂ ਐਥਲੈਟਿਕ ਦੇ ਮੀਟ ਦੇ ਦੂਜੇ ਦਿਨ ਇਹਨਾਂ ਬੱਚਿਆਂ ਦੀ ਕਵਰੇਜ ਕਰਨ ਲਈ DainikSavera ਤੋਂ ਸਰਬਜੀਤ ਸਿੰਘ ਜੀ ਆਏ ਨੇ। ਮੈਂ ਉਹਨਾਂ ਨੂੰ ਕਹਾਂਗਾ ਕਿ ਸਾਡੇ ਸਟੇਜ ਤੇ
ਇਹ ਕੋਸ਼ਿਸ਼ਾਂ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਕੀਤੀਆਂ ਜਾ ਰਹੀਆਂ।
ਪਹੁੰਚਣ।
ਸਕੂਲਾਂ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਦੇ ਜਿਹੜੇ ਆ ਮੁਕਾਬਲੇ ਜਿਹੜੇ ਇੱਥੇ ਰੱਖੇ ਗਏ ਨੇ। ਕਾਫੀ ਜ਼ਿਲ੍ਹਾ ਲੈਵਲ ਦੇ ਜਿਹੜੇ ਕਾਫੀ ਸਕੂਲਾਂ ਦੇ ਬੱਚੇ ਨੇ, ਕਰੀਬ ਚਾਰ ਸੌ ਤੋਂ ਵੱਧ ਜਿਹੜੇ ਬੱਚੇ ਕੱਲ੍ਹ ਮੁਕਾਬਲੇ ਹੋਏ ਆ, ਤਿੰਨ ਸੌ ਤੋਂ ਜ਼ਿਆਦਾ ਬੱਚਿਆਂ ਦੇ ਜਿਹੜੇ ਆ ਉਹ ਅੱਜ ਜਿਹੜੇ ਆ ਮੁਕਾਬਲੇ ਹੁੰਦੇ ਹੋਏ ਦਿਖਾਈ ਦੇ ਰਹੇ ਆ। ਇਹ ਐਥਲੈਟਿਕਸ ਦੇ ਜਿਹੜੇ ਮੁਕਾਬਲੇ ਆ ਜੋ ਦਰਸਾਉਂਦੇ ਆ ਵੀ ਕਿਸ ਤਰ੍ਹਾਂ ਜਿਹੜੇ ਸਰਕਾਰ ਵੀ ਜੋ ਨੌਜਵਾਨਾਂ ਨੂੰ ਜਿਹੜਾ ਖੇਡਾਂ ਵੱਲ ਲੈ ਕੇ ਆਉਣ ਵਾਸਤੇ ਹਰ ਜਦੋਜਹਿਦ ਜਿਹੜੀ ਉਹ ਕਰਦੀ ਪਈ ਆ, ਵੀ ਜਿਹੜਾ ਅਸਰ ਵੀ ਗਰਾਊਂਡਾਂ ਦੇ ਵਿੱਚ ਦੇਖਣ ਨੂੰ ਮਿਲਦਾ ਪਿਆ।
ਪੁੱਤ ਚੌਦਾਂ ਸਾਲ, ਤੁਸੀਂ ਚੌਦਾਂ ਸਾਲ ਨੇ, ਚੌਦਾਂ ਸਾਲ ਦੇ ਆ। ਸਤਾਰਾਂ ਸਾਲ ਲੜਕੀਆਂ
ਅਸੀਂ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ ਵੀ ਜਿਹੜੇ ਬੱਚੇ ਇਸ ਪਾਰਟੀਸਪੇਟ ਦੇ ਵਿੱਚ ਜਿਹੜਾ ਹਿੱਸਾ ਲੈਂਦੇ ਪਏ ਆ ਤੇ ਆਪਣੀ ਜੋਰ ਅਜ਼ਮਾਇਸ਼ ਕਰਦੇ ਪਏ ਆ।
ਫਾਈਨਲ।
ਤੁਸੀਂ ਦੇਖ ਸਕਦੇ ਹੋ ਵੀ ਬੱਚੇ ਭਾਵੇਂ ਉਹ ਕੁੜੀਆਂ ਹੋਣ ਚਾਹੇ ਮੁੰਡੇ ਹੋਣ, ਹਰ ਜਿਹੜੇ ਵੀ ਇੱਥੇ ਜਿਹੜਾ ਵੀ ਆਪਣੇ ਪਾਰਟੀਸਪੇਟ ਜਿਹੜੀਆਂ ਉਹ ਕਰਦੇ ਹੋਈਆਂ ਦਿਖਾਈ ਦੇ ਰਹੀਆਂ ਤੇ ਆਪਣਾ ਪੂਰਾ ਜ਼ੋਰ ਉਹ ਲਗਾਉਂਦੀਆਂ ਹੋਈਆਂ ਵੀ ਦਿਖਾਈ ਦੇ ਰਹੀਆਂ ਵੀ, ਕਿਉਂਕਿ ਉਹਨਾਂ ਦਾ ਇਹ ਮਕਸਦ ਹੁੰਦਾ ਵੀ ਇਸ ਜਿਹੜੇ ਮੁਕਾਬਲੇ ਦੇ ਵਿੱਚ ਜੇਤੂ ਰਹਿ ਕੇ ਤੇ ਆਪਣਾ ਇੱਕ ਮੁਕਾਮ ਜਿਹੜਾ ਹਾਸਲ ਕੀਤਾ ਜਾ ਸਕੇ, ਤਾਂ ਜੋ ਅੱਗੇ ਵਧਣ ਦਾ ਜਿਹੜਾ ਹੁਨਰ ਹੈਗਾ ਉਹ ਜਿਹੜਾ ਉਹਨਾਂ ਨੂੰ ਜਿਹੜਾ ਵੀ ਨਜ਼ਰ ਆਵੇ, ਕਿਉਂਕਿ ਅੱਗੇ ਜਦੋਂ ਬੱਚੇ ਵੱਧਦੇ ਆ ਤੇ ਤੇ ਫਿਰ ਉਹਨਾਂ ਦਾ ਹੌਸਲਾ ਜਿਹੜਾ ਉਹ ਜਿਹੜਾ ਵੱਧ ਜਾਂਦਾ।
ਇਹ ਹੀਟ ਆ ਜੀ।
ਬੱਚਿਆਂ ਨਾਲ ਗੱਲਬਾਤ ਕਰਾਂਗੇ। ਬੇਟਾ, ਇਹ ਆ ਬੱਚਾ ਜਿਹੜਾ ਜੇਤੂ ਰਿਹਾ, ਬੇਟਾ ਜਿਹੜਾ ਤੁਸੀਂ ਆ ਮੁਕਾਬਲੇ ਖੇਡਦੇ ਪਏ ਹੋ, ਕੀ ਮੈਸੇਜ ਤੁਹਾਨੂੰ ਜਾਂਦਾ ਤੇ ਕਿਸ ਤਰ੍ਹਾਂ ਲੱਗਦਾ ਪਿਆ?
ਬਹੁਤ ਵਧੀਆ ਲੱਗਦਾ ਪਿਆ ਇਸ ਟਾਈਮ। ਹੁਣ ਇਹ ਹੀਟ ਸੀਗੀ, ਅਗਲੀ ਵਾਰ ਫਾਈਨਲ ਹੋਏਗੀ, ਇਸ ਤੋਂ ਵੀ ਵਧੀਆ ਹੋਏਗੀ।
ਇਹ ਕਿੰਨੇ ਮੀਟਰ ਦੀ ਜਿਹੜੀ ਐਥਲੀਟ ਜਿਹੜੀ ਆ ਤੁਸੀਂ ਲਗਾਈ ਆ ਤੇ ਅੱਜ ਤੁਸੀਂ ਮਤਲਬ ਇਹਦੇ ਵਿੱਚ ਜਿੱਤੇ ਹੋ?
ਹਾਂਜੀ, ਫਸਟ ਆਈ ਹੈ, ਦੋ ਸੌ ਮੀਟਰ ਸੀਗੀ।
ਤੇ ਹੁਣ ਕੀ ਸੋਚ ਰਹੇ ਹੋ, ਅੱਗੇ ਜਾ ਕੇ ਕੀ ਬਣਨਾ ਚਾਹੁੰਦੇ ਹੋ ਤੁਸੀਂ?
ਪੁਲਿਸ ਨੇ।
ਪੁਲਿਸ। ਦੇਖੋ ਵੀ ਬੱਚੇ ਜਿਹੜੇ ਛੋਟੇ ਆ ਵੀ ਇੱਥੇ ਜਿਹੜਾ ਵੀ ਮੁਕਾਬਲੇ ਜਿਹੜੇ ਕਰਦੇ ਪਏ ਆ, ਦੋ ਸੌ ਮੀਟਰ ਦੇ ਵਿੱਚ ਜਿਹੜੀ ਉਹਨਾਂ ਨੇ ਪਹਿਲਾ ਸਥਾਨ ਜਿਹੜੇ ਨੇ ਹਾਸਲ ਕੀਤਾ। ਹਜੇ ਫਾਈਨਲ ਜਿਹੜਾ ਹੋਣਾ ਹੈ, ਲੇਕਿਨ ਉਹਦਾ ਇੱਕੋ ਹੀ ਜਿਹੜਾ ਵੀ ਏਮ ਹੈਗਾ ਵੀ ਉਹ ਜਾ ਕੇ ਜਾ ਕੇ ਪੁਲਿਸ ਵਿੱਚ ਜਿਹੜਾ ਉਹ ਭਰਤੀ ਹੋਣ। ਤੁਸੀਂ ਦੇਖ ਸਕਦੇ ਹੋ ਵੀ ਲਗਾਤਾਰ ਜਿਹੜੇ ਛੋਟਿਆਂ ਤੋਂ ਬਾਅਦ ਵੱਡੇ ਬੱਚੇ ਉਹ ਲਗਾਤਾਰ ਜਿਹੜੇ ਆ ਵੀ ਪਾਰਟੀਸਪੇਟ ਜਿਹੜੇ ਕਰਦੇ ਹੋਏ ਉਹ ਦਿਖਾਈ ਦੇ ਰਹੇ ਆ, ਵੀ ਜੋ ਦਿਖਾਉਂਦਾ ਵੀ ਕਿਸ ਤਰ੍ਹਾਂ ਇਹਨਾਂ ਦੇ ਬੱਚਿਆਂ ਦੇ ਵਿੱਚ ਟੀਚਰਾਂ ਵੱਲੋਂ ਵੀ ਜਿਹੜਾ ਜੋਸ਼ ਭਰਿਆ ਜਾ ਰਿਹਾ ਤੇ ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਜਿਸ ਤਰ੍ਹਾਂ ਜਿਹੜਾ ਕੰਮ ਕੀਤਾ ਜਾ ਰਿਹਾ, ਜੋ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਜਿਹੜੇ ਬੱਚੇ ਇਹਨਾਂ 'ਚ ਜੇਤੂ ਹੁੰਦੇ ਆ ਉਹ ਅਗਲੇ ਮੁਕਾਬਲਿਆਂ ਦੇ ਵਿੱਚ ਆਪਣਾ ਹਿੱਸਾ ਲੈਣਗੇ ਤੇ ਉਹਦੇ ਵਿੱਚ ਜਿਹੜਾ ਆਪਣਾ ਪਾਰਟੀਸਪੇਟ ਕਰਨਗੇ, ਕਿਉਂਕਿ ਦਰਸਾਉਂਦਾ ਵੀ ਇਹਨਾਂ ਦੇ ਟਾਈਮ ਦੇ ਵਿੱਚ ਬੱਚੇ ਕਿਸ ਤਰ੍ਹਾਂ ਜਿਹੜੇ ਜਿੱਤ ਕੇ ਆਉਂਦੇ ਆ ਤੇ ਕਿਸ ਤਰ੍ਹਾਂ ਆਪਣਾ ਭਵਿੱਖ ਬਣਾਉਣ ਦੀ ਕੋਸ਼ਿਸ਼ ਕਰਦੇ ਆ।
ਬਹੁਤ ਹੀ ਸਤਿਕਾਰਯੋਗ, ਅੱਜ ਦੀ ਡਿਸਟ੍ਰਿਕਟ ਐਥਲੈਟਿਕਸ ਟੂਰਨਾਮੈਂਟ ਚੱਲ ਰਹੀ ਹੈ ਦੋ ਦਿਨਾਂ ਦੇ, ਇਹਦੇ ਵਿੱਚ ਹਾਜ਼ਰ ਸਾਡੇ ਡਿਪਟੀ ਸੀਐਮ ਡਾਕਟਰ ਸਿਮਰਨ ਸਿੰਘ ਜੀ,
ਬੇਟਾ, ਵੀ ਜਿਹੜੇ ਮੁਕਾਬਲੇ ਕੀਤੇ ਆ, ਕੀ ਤੁਹਾਨੂੰ ਸੁਨੇਹਾ ਦਿੰਦੇ ਆ?
ਇਹ ਬੱਚਾ ਫਸਟ ਹੈ।
ਸਾਡੇ ਡੀਐਮ
ਹਾਂ ਬੱਚਾ, ਬੋਲੋ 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 ਬੋਲੋ, ਹਰਿਆਣਾ, ਬੋਲੋ
ਇਹ ਬੱਚਾ ਜਿਹੜਾ ਮਤਲਬ ਕਿ ਸਾਹ ਜਿਹੜਾ ਉਹ ਉਹ
ਸਿੰਘ ਜੀ,
ਬੋਲੋ ਬੋਲੋ।
ਕਾਫੀ ਉਖੜਿਆ ਲੱਗਦਾ। ਬੱਚੇ ਜਿਹੜੇ ਮੁਕਾਬਲੇ ਆ, ਕੀ ਸੁਨੇਹਾ ਦਿੰਦੇ ਤੁਹਾਨੂੰ?
ਜਸਵੀਰ ਮੈਡਮ, ਵੱਖ-ਵੱਖ ਸਕੂਲਾਂ ਤੋਂ ਆਏ ਹੋਏ
ਸਰ,
ਅੱਗੇ ਜਾਵਾਂਗੇ ਬੇਟਾ,
ਸਾਡੇ ਫਿਜ਼ੀਕਲ
ਅੱਗੇ ਵਧਾਂਗੇ
ਪਹਿਲੇ ਨਸ਼ੇ।
ਐਜੂਕੇਸ਼ਨ ਦੇ ਲੈਕਚਰਰ ਸਾਹਿਬਾਨ, ਅਧਿਆਪਕ ਸਾਹਿਬਾਨ ਤੇ ਬਹੁਤ ਹੀ ਪਿਆਰੇ ਬੱਚਿਓ,
ਤੇ ਨਸ਼ਿਆਂ ਵਿਰੁੱਧ ਲੜਾਂਗੇ।
ਤੁਸੀਂ ਕੁੜੀ ਹੋ ਕੇ ਮਤਲਬ ਗਰਾਊਂਡ ਦੇ ਵਿੱਚ ਆ ਵੀ ਇੱਕ ਦਿਮਾਗ ਦੇ ਵਿੱਚ ਜਾਂਦਾ ਨਹੀਂ, ਮੁੰਡਿਆਂ ਨਾਲ ਵੀ ਕਈ ਮੁਕਾਬਲੇ ਹੁੰਦੇ ਆ ਤੇ ਉਹਦੇ ਵਿੱਚ ਤੁਸੀਂ ਪਿਛਲੋਗੇ ਜਾਂ ਜਿੱਤੋਗੇ, ਕੀ ਦਿਮਾਗ ਦੇ ਵਿੱਚ ਇਹ ਗੱਲ ਜਾਂਦੀ ਹੈ?
ਮੈਂ ਵੀ ਆਪਣੇ ਵੱਲੋਂ ਤੁਹਾਨੂੰ ਸਾਰੇ ਵਿਦਿਆਰਥੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ। ਤਾਂ ਜਿਹੜਾ ਤੁਸੀਂ ਗੇਮ ਦੇ ਵਿੱਚ ਪਾਰਟੀਸਪੇਟ
ਬਰਾਬਰ ਦੇ ਮੁਕਾਬਲਾ ਕਰਾਂਗੇ ਸਰ।
ਹਰ ਤਰ੍ਹਾਂ ਦੇ ਜਿਹੜਾ ਮੁਕਾਬਲਾ ਉਹ ਜਿਹੜਾ ਬਰਾਬਰ ਦੇ ਕਰਨ ਦੀ ਜਿਹੜੀ ਆ ਇੱਛਾ ਜ਼ਾਹਿਰ ਕਰਦੇ ਆ, ਕਿਉਂਕਿ ਬੱਚੇ ਜਿਹੜੇ ਆ ਇਸ ਟਾਈਮ ਜਿਹੜੇ ਆ ਵੀ ਦੌੜ ਲਗਾ ਕੇ ਆਏ ਨੇ ਤੇ ਦੌੜ ਦੇ ਵਿੱਚ ਵੀ ਕਾਫੀ ਕਹਿੰਦੇ ਆ ਵੀ ਸਾਹ ਵੀ ਜਿਹੜਾ ਚੜ੍ਹ ਜਾਂਦਾ, ਜਿਸ ਕਰਕੇ ਉਹ ਬੋਲਣ ਵਿੱਚ ਵੀ ਥੋੜ੍ਹਾ ਜਿਹਾ ਆਨਾਕਾਨੀ ਜਿਹੜੀ ਆ ਉਹ ਮਹਿਸੂਸ ਹੀ ਕਰਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ।
ਕਰਨਾ ਹੈ, ਉਹ ਜਿਹੜਾ ਕੰਪੀਟੀਸ਼ਨ ਦੀ ਭਾਵਨਾ ਨਾਲ ਪਾਰਟੀਸਪੇਟ ਕਰਨਾ ਹੈ। ਜਿੱਤ ਹਾਰ ਹੁੰਦੀ ਰਹਿੰਦੀ ਹੈ ਔਰ ਜਿਹੜੇ ਬੱਚੇ ਇਹਦੇ ਵਿੱਚ ਵਿਨਰ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਹੜੇ ਬੱਚੇ ਪਿੱਛੇ ਰਹਿ ਜਾਂਦੇ ਆ, ਬੇਟਾ ਘਬਰਾਉਣਾ ਨਹੀਂ, ਅਗਲੀ ਵਾਰ ਤੁਸੀਂ ਹੋਰ ਵਧੀਆ ਤਿਆਰੀ ਨਾਲ ਵੱਧ ਚੜ੍ਹ ਕੇ ਪਾਰਟੀਸਪੇਟ ਕਰਨਾ ਹੈ।
ਲੇਕਿਨ ਜਿਸ ਤਰ੍ਹਾਂ ਵਿਧਾਇਕ ਨੇ ਕਿਹਾ, ਟੀਚਰਾਂ ਨੇ ਕਿਹਾ ਵੀ ਇਹ ਜਿਹੜੇ ਮੁਕਾਬਲੇ ਆ, ਇਹ ਮੁਕਾਬਲੇ ਬੱਚਿਆਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਦੇ ਆ, ਦੂਸਰੇ ਬੱਚਿਆਂ ਨੂੰ ਵੀ ਜਿਹੜੇ ਨਸ਼ਾ ਦੀ ਦਲਦਲ ਦੇ ਵਿੱਚ ਫਸੇ ਹੋਏ ਤੇ ਉਹਨਾਂ ਨੂੰ ਪ੍ਰੇਰਿਤ ਕਰਦੇ ਆ ਵੀ ਉਹ ਇਸ ਦਲਦਲ ਤੋਂ ਜਿਹੜਾ ਆਪਣਾ ਛੁਟਕਾਰਾ ਕਰਕੇ ਤੇ ਖੇਡਾਂ ਵੱਲ ਆਉਣ, ਖੇਡ ਗਰਾਊਂਡ 'ਚ ਆਉਣ, ਤਾਂ ਜੋ ਇੱਥੇ ਆ ਕੇ ਆਪਣਾ ਮੁਕਾਬਲੇ ਕਰ ਸਕਣ ਦੂਜਿਆਂ ਦੇ ਨਾਲ ਤੇ ਪ੍ਰੇਰਿਤ ਹੋ ਕੇ ਅੱਗੇ ਜਿਹੜਾ ਆਪਣਾ ਭਵਿੱਖ ਵੀ ਜਿਹੜਾ ਇਹਦੇ ਵਿੱਚ ਉਹ ਆਪਣਾ ਬਣਾ ਸਕਦੇ ਨੇ।
ਤਾਂ ਇੱਕ ਵਾਰੀ ਫੇਰ ਮੇਰੇ ਵੱਲੋਂ ਸਾਰੇ ਵਿਦਿਆਰਥੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਜਿਨ੍ਹਾਂ ਦੀਆਂ ਗੇਮਸ ਹਲੇ ਹੋਣੀਆਂ ਔਰ ਜਿਹੜੇ ਜਿਨ੍ਹਾਂ ਦੀਆਂ ਹੋ ਗਈਆਂ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਨਾਲ ਹੀ ਅਧਿਆਪਕ ਸਾਹਿਬਾਨ ਨੂੰ, ਤੁਸੀਂ ਬੱਚਿਆਂ ਦੇ ਵੱਧ ਤੋਂ ਵੱਧ ਪਾਰਟੀਸਪੇਟ।
ਜਿਹੜੀ ਐਥਲੈਟਿਕਸ ਜਿਹੜੀਆਂ ਹੋ ਰਹੀਆਂ ਸਕੂਲ ਦੇ ਬੱਚੇ ਨੂੰ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਆ ਤੇ ਕਿਸ ਤਰ੍ਹਾਂ ਦਾ ਜਿਹੜਾ ਬੱਚੇ ਇਸ ਤਰ੍ਹਾਂ ਭਵਿੱਖ ਆਪਣਾ ਬਣਾ ਸਕਦੇ ਆ?
ਅ, ਅੱਜ ਉਨੱਤਰਵੀਂ ਡਿਸਟ੍ਰਿਕਟ ਐਥਲੀਟ ਜਿਹੜੀ ਚੈਂਪੀਅਨਸ਼ਿਪ ਚੱਲ ਰਹੀ ਹੈ ਸਕੂਲਾਂ ਅ, ਸਕੂਲ ਲੈਵਲ ਦੇ ਉੱਤੇ ਜਿਹੜੇ ਬੱਚੇ ਪਾਰਟੀਸਪੇਟ ਕਰਦੇ ਉਹਨਾਂ ਦੀ ਗੇਮ ਹੋਈ ਹੈ ਔਰ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ, ਉਹ ਪੰਜਾਬ ਦੇ Sports ਮਿਨਿਸਟਰ ਵੀ ਨੇ, ਗੇਮ ਵੀ ਅ, ਜਿਹੜਾ ਡਿਪਾਰਟਮੈਂਟ ਵੀ ਉਹਨਾਂ ਕੋਲ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਦੀ ਰਹਿਨੁਮਾਈ ਹੇਠ ਪੰਜਾਬ ਦੇ ਵਿੱਚ ਇਸ ਵਾਰ ਜਿਹੜਾ Sports ਨੂੰ ਹੁਲਾਰਾ ਦਿੱਤਾ ਔਰ ਜਿਹੜੇ ਉਪਰਾਲੇ ਕੀਤੇ ਗਏ ਨੇ, ਉਹ ਬਾਕਮਾਲ ਨੇ। ਖੇਡਾਂ ਵਤਨ ਪੰਜਾਬ ਦੀਆਂ ਚੱਲੀਆਂ, ਤਿੰਨ ਸੀਜ਼ਨ ਹੋਏ ਔਰ ਬਲਾਕ ਪੱਧਰ ਤੋਂ ਲੈ ਕੇ ਸਟੇਟ ਲੈਵਲ ਤੱਕ ਲੱਖਾਂ ਪਾਰਟੀ ਅਹ ਜਿਹੜੇ ਖਿਡਾਰੀ ਸੀ, ਉਹਨਾਂ ਨੇ ਪਾਰਟਿਸਪੇਟ ਕੀਤਾ। ਲੱਖਾਂ ਕਰੋੜਾਂ ਰੁਪਏ ਦੇ ਜਿਹੜੇ ਇਨਾਮ ਹੈ, ਉਹਨਾਂ ਨੂੰ ਦਿੱਤੇ ਗਏ ਔਰ ਇੱਕ ਬਹੁਤ ਵੱਡਾ ਬਜਟ ਹੈ, ਉਹ ਪੰਜਾਬ ਦੇ ਖੇਡਾਂ ਨੂੰ ਪ੍ਰ- ਅਹ ਜਿਹੜਾ ਹੈਗਾ ਉੱਪਰ ਚੱਕਣ ਵਾਸਤੇ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਪੰਜਾਬ ਸਰਕਾਰ ਨੇ ਰੱਖਿਆ।
ਸਰ, ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦਿਓਗੇ ਜੋ ਨਸ਼ੇ ਦੀ ਦਲਦਲ ਵਿੱਚ ਫਸਦੇ ਜਾ ਰਹੇ ਨੇ ਤੇ ਜਿਹੜੇ ਖੇਡਾਂ ਵੱਲ ਉਹ ਪ੍ਰੋਤਸਾਹਿਤ ਜਿਹੜੇ ਨਹੀਂ ਹੁੰਦੇ?
ਅਹ ਦੇਖੋ, ਜਿਹੜੀਆਂ ਖੇਡਾਂ ਨੇ, ਇਹ ਇੱਕ ਬਹੁਤ ਵੱਡਾ ਸੋਰਸ ਹੈ ਪੰਜਾਬ ਦੇ ਯੂਥ ਨੂੰ ਸਹੀ ਟਰੈਕ ਤੇ ਲੈ ਕੇ ਆਉਣ ਵਾਸਤੇ, ਕਿਉਂਕਿ ਜਦੋਂ ਬੱਚੇ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀ, ਉਹਨਾਂ ਨੇ Sports ਪ੍ਰਮੋਟ ਕੀਤਾ। ਜੇ ਉਹਨਾਂ ਨੇ Sports ਪਾਸੇ ਧਿਆਨ ਦਿੱਤਾ ਹੁੰਦਾ, ਪ੍ਰਮੋਟ ਕੀਤੇ ਹੁੰਦੇ, ਸਾਡੇ ਪੰਜਾਬ ਦੀ ਜਿਹੜੀ ਜਵਾਨੀ ਹੈ, ਉਹ ਨਸ਼ੇ ਦੇ ਦਲਦਲ 'ਚ ਨਾ ਹੁੰਦੀ। ਲੇਕਿਨ ਮੈਂ ਇੱਕ ਵਾਰ ਫਿਰ ਤੋਂ ਗੱਲ ਦੁਹਰਾ ਦੁਹਰਾਊਂਗਾ ਕਿ ਹੁਣ ਸੀਐਮ ਸਾਹਿਬ ਨੇ ਪੰਜਾਬ ਦੇ ਨੌਜਵਾਨਾਂ ਦੀ ਜਿਹੜੀ ਬਾਂਹ ਫੜੀ ਹੈ। ਤੁਸੀਂ ਵੇਖੋ, ਪਹਿਲਾਂ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ, ਫਿਰ ਯੁੱਧ ਨਸ਼ਿਆਂ ਵਿਰੁੱਧ ਹੋਇਆ ਔਰ ਯੁੱਧ ਨਸ਼ਿਆਂ ਵਿਰੁੱਧ ਚੱਲਦੇ ਹੋਏ ਮੋਰ ਦੈਨ ਜਿਹੜੀ ਹੈਗੀਆਂ ਰਿਕਵਰੀਜ਼ ਹੋ ਰਹੀਆਂ ਨੇ, ਅਰੈਸਟ ਹੋ ਰਹੀਆਂ ਨੇ ਔਰ ਜਿਨ੍ਹਾਂ ਨੇ ਕਾਲੀ ਕਮਾਈ ਰਾਹੀਂ ਲੋਕਾਂ ਦਾ ਭਵਿੱਖ ਵਿਗਾੜ ਕੇ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਕੇ, ਲੋਕਾਂ ਦੇ ਘਰਾਂ ਦੇ ਵਿੱਚ ਚਿੱਟੀਆਂ ਚਾਦਰਾਂ ਵਿਛਾ ਕੇ, ਜਿਨ੍ਹਾਂ ਨੇ ਆਪਦੇ ਕੋਠੀਆਂ ਬਣਾਈਆਂ ਸੀ, ਜਿਨ੍ਹਾਂ ਨੇ ਘਰ ਬਣਾਏ ਸੀ, ਉਹ ਢਾਏ ਵੀ ਗਏ ਨੇ ਔਰ ਪੰਜਾਬ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਸੀ, ਇਹਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ, ਲੋਕ ਬਹੁਤ ਖੁਸ਼ ਨੇ।
Thank you sir, thank you. Cameraman ਦੇ ਨਾਲ ਸਰਬਜੀਤ ਸਿੰਘ, DainikSavera, Firozpur.